ਤੁਸੀਂ ਦੇਖ ਰਹੇ ਹੋ Punjab news 7। ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਨਥਲਪੁਰ ਵਾਲਿਆਂ ਦੀ 45ਵੀਂ ਬਰਸੀ ਪਿੰਡ ਨਥਲਪੁਰ ਵਿਖੇ ਮਨਾਈ ਗਈ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਉਣ ਉਪਰੰਤ ਕੀਰਤਨ ਦਰਬਾਰ ਸਜਾਏ ਗਏ। ਇਸ ਮੌਕੇ ਵੱਖ-ਵੱਖ ਕੀਰਤਨ ਜਥਿਆਂ ਵੱਲੋਂ ਗੁਰੂ ਦੇ ਵਾਰਾਂ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਢੱਕੀ ਸਾਹਿਬ ਵਾਲੇ ਮਹਾਂਪੁਰਸ਼ਾਂ ਨੇ ਕੀਰਤਨ ਦਰਬਾਰ ਸਜਾਏ। ਭਾਈ ਮਲਕੀਤ ਸਿੰਘ ਪਪਰਾਲੀ ਵਾਲਿਆਂ ਦੇ ਢਾਡੀ ਜਥੇ ਨੇ ਗੁਰੂ ਦੀਆਂ ਵਾਰਾਂ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਵੱਖ-ਵੱਖ ਥਾਵਾਂ ਤੇ ਛਬੀਲਾਂ ਲਗਾਈਆਂ ਗਈਆਂ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ, ਠੰਡੇ ਦੀਆਂ ਛਬੀਲਾਂ ਲਗਾਈਆਂ ਗਈਆਂ। ਆਈਆਂ ਸੰਗਤਾਂ ਨੇ ਗੁਰੂ ਘਰ ਜਾ ਕੇ ਦਰਸ਼ਨ ਕੀਤੇ, ਮੱਥਾ ਟੇਕਿਆ। ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ ਸੀ। ਇਸ ਮੌਕੇ ਏਕਮ ਮਲਟੀ ਸਪੈਸ਼ਲਿਸਟ ਹਸਪਤਾਲ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਅਤੇ ਫ੍ਰੀ ਦਵਾਈਆਂ ਦਾ ਲੰਗਰ ਲਗਾਇਆ ਗਿਆ। Punjab news 7 report, Soni Sagi.
ਸਾਹਿਬ ਨੂੰ ਆਪਾਂ ਇਹ ਸ਼ਰਧਾਂਜਲੀ ਭੇਟ ਕਰ ਰਹੇ ਹਾਂ ਭਾਈ, ਰੱਬ ਦੇ ਗੁਣ ਗਾ ਰਹੇ ਹਾਂ, ਗੁਰੂ ਦੇ ਗੁਣ ਗਾ ਰਹੇ ਹਾਂ, ਮਹਾਂਪੁਰਸ਼ਾਂ ਨਾਨਕ ਪ੍ਰਭ ਕੇ
ਸਦ ਕੁਰਬਾਨ।
ਸੋ ਨਿਮਰਤਾ ਦਾ ਰੂਪ। ਮੇਰੇ ਬਾਬਾ ਜੀ ਨੇ ਤਾਰੀ ਕਿੰਨੀ ਦੁਨੀਆ।
ਮੇਰੇ ਬਾਬਾ ਜੀ ਨੇ ਤਾਰੀ ਕਿੰਨੀ ਦੁਨੀਆ, ਤਾਰੀ ਲੱਖਾਂ ਦੁਨੀਆ, ਮਿੱਠੇ ਮਿੱਠੇ ਬੋਲ ਬੋਲ ਕੇ। ਮੇਰੇ ਬਾਬਾ ਜੀ ਨੇ ਤਾਰੀ ਲੱਖਾਂ ਦੁਨੀਆ। ਸਾਰੀ ਦੁਨੀਆ। ਸਭ ਨੂੰ ਪਤਾ। ਬਾਬਾ ਜਿਹੜੇ ਮਿੱਠੇ ਬੋਲ ਬੋਲਦੇ, ਬਾਣੀ ਕਹਿੰਦੇ। ਜਿਹੜੇ ਮਿੱਠੇ ਬੋਲ ਬੋਲਦੇ, ਬਾਣੀ ਕਹਿੰਦੀ। ਰੱਬ ਉਹਨਾਂ ਦੇ ਬੁੱਕਲ ਵਿੱਚ ਵਸਦਾ ਬਈ ਜਿਹੜੇ ਰੱਬ ਉਹਨਾਂ ਦੇ ਬੁੱਕਲ ਵਿੱਚ ਵਸਦਾ। ਰੱਬ ਉਹਨਾਂ ਦੇ ਬੁੱਕਲ ਵਿੱਚ ਵਸਦਾ ਜਿਹੜੇ ਰੱਬ ਉਹਨਾਂ ਦੀ ਬੁੱਕਲ ਵਿੱਚ ਵਸਦਾ।
ਮਿੱਠਾ ਬੋਲਣ ਨਿਵ ਚੱਲਣ ਹੱਥੋਂ ਵੀ ਨੂੰ ਜੋੜਨ ਵਾਲੇ ਪਿਆਰੇ ਪਿਆਰੇ ਮਿੱਠੇ ਮਿੱਠੇ ਬੋਲ ਬੋਲ ਕੇ, ਸਾਊ ਸਾਊ ਕਹਿ ਕੇ, ਕੌੜਾ ਤਾਂ ਬਚਨ ਹੀ ਨਹੀਂ ਕਿਤੇ ਮੁਖ ਤੋਂ। ਮਿਥਿਆ ਨਾਹੀ ਰਸਨਾ ਪਰਸ, ਕਦੇ ਰਸਨਾ ਨੇ ਮਿਥਿਆ ਤਾਂ ਪਰਸ ਹੀ ਨਹੀਂ ਕੀਤਾ। ਬੋਲੋ।
ਸਤਨਾਮ ਸ੍ਰੀ ਵਾਹਿਗੁਰੂ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਪੂਰਨ ਮਹਾਂਪੁਰਸ਼ਾਂ ਦੇ, ਸੰਤਾਂ ਦੇ ਲੱਛਣ ਬਾਣੀ ਵਿੱਚ ਆਉਂਦੇ ਨੇ ਸਾਰੇ। ਕੀ ਲੱਛਣ ਨੇ? ਖਟ ਲੱਛਣ ਪੂਰਨ ਪੁਰਖ ਹੈ, ਖਟ ਲੱਖਣ ਨੇ ਸ਼ੇਖ ਬਾਬਾ ਗੁਰਬਚਨ ਸਿੰਘ ਜੀ ਪਿੰਡਰਾਂ ਵਾਲੇ, ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ, ਸੰਤ ਈਸ਼ਰ ਸਿੰਘ ਜੀ ਲਾੜਾ ਸਾਹਿਬ, ਬ੍ਰਹਮ ਗਿਆਨੀ ਹਸਤੀਆਂ ਭਾਈ ਇਹ ਪੂਰਨ। ਸੋ ਇਸ ਕਰਕੇ ਕਿਉਂਕਿ ਉਹ ਲੱਛਣ ਨਿਮਰਤਾ ਦਾ ਰੂਪ, ਮਿੱਠੇ ਮਿੱਠ ਬੋਲੜੇ, ਨਿਮਰਤਾ ਨਿਰਮਾਨਤਾ ਦੇ ਨਾਲ ਜਿਨ੍ਹਾਂ ਨੇ ਤਾਰਿਆ, ਤਾਰ ਰਹੇ ਨੇ ਭਾਈ ਸਦਾ ਹੀ ਇਹਨਾਂ, ਉਹਨਾਂ ਦੇ ਲਈ ਨਹੀਂ ਹੈ ਭਾਈ, ਸਾਨੂੰ ਕਲਯੁਗੀ ਜੀਵਾਂ ਦੇ ਲਈ ਹੈ। ਸੋ ਮੌਜ ਵਿੱਚ ਆਉਂਦੇ ਨੇ, ਮੌਜ ਵਿੱਚ ਜਾਂਦੇ ਨੇ। ਸਾਨੂੰ ਇਹ ਬਾਣੀ ਨੇ ਸਿਖਾਇਆ ਭਾਈ ਕਿ ਹਾਂ ਵੀ ਇਹ ਸੰਗਤ ਇਹੋ ਜਿਹੀ ਮੰਗੋ। ਬੋਲੋ ਸਤਨਾਮ। ਇਹ ਬਾਣੀ ਕਹਿ ਰਹੀ ਹੈ, ਬੋਲੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਹਰ ਗੱਲ ਗੁਰੂ ਨੂੰ ਪੁੱਛਣੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਕਹਿੰਦੇ ਨੇ? ਬੋਲੋ ਸਤਨਾਮ।
ਸਤਨਾਮ ਸ੍ਰੀ
ਬਾਕੀ ਤਾਂ ਸਭ ਦੇ ਆਪਣੇ ਆਪਣੇ ਵਿਚਾਰ ਨੇ, ਪਰੰਤੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਕਹਿੰਦੇ ਨੇ? ਬੋਲੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਬਾਣੀ ਕੀ ਕਹਿੰਦੀ? ਸੋ ਬਾਣੀ ਕੀ ਕਹਿੰਦੀ ਹੈ? ਸਾਧੂ ਦਾ ਸੰਗ ਬਖਸ਼ ਦਿਓ, ਨਾਮ ਦਾ ਰੰਗ ਬਖਸ਼ ਦਿਓ, ਸਾਧੂ ਦਾ ਸੰਗ ਬਖਸ਼ ਦਿਓ,
ਨਾਮ ਦਾ ਰੰਗ ਬਖਸ਼ ਦਿਓ, ਸਾਧੂ ਦਾ ਸੰਗ ਬਖਸ਼ ਦਿਓ, ਨਾਮ ਦਾ
ਰੰਗ ਬਖਸ਼ ਦਿਓ,
ਸਾਧੂ ਦਾ ਸੰਗ ਬਖਸ਼ ਦਿਓ,
ਨਾਮ ਦਾ ਰੰਗ ਬਖਸ਼ ਦਿਓ, ਦਾ ਸੰਗ ਬਖਸ਼ ਦਿਓ, ਸਾਧੂ ਦਾ ਸੰਗ ਬਖਸ਼ ਦਿਓ। ਮਹਾਰਾਜ ਜੀ ਕਹਿੰਦੇ ਨੇ, ਅੰਦਰ ਬਾਣੀ ਦੀ ਕਸਵੱਟੀ ਹੈ, ਬਾਣੀ ਕਿਹੋ ਜਿਹਾ ਪਿਆਰ ਕਹਿੰਦੀ ਹੈ ਸੰਗਤ ਨਾਲ, ਸਾਧੂ ਨਾਲ। ਵੱਡਿਆਂ ਵੱਡਿਆਂ ਇੱਥੇ ਬਣਦਾ ਹੀ ਨਹੀਂ। ਸੋ ਗੁਰੂ ਗ੍ਰੰਥ ਸਾਹਿਬ।
ਦੀ ਬਾਣੀ ਦੇ ਲੜ ਲਾਇਆ। ਬਾਣੀ ਪੜ੍ਹੋ, ਬਾਣੀ ਵਿਚਾਰੋ, ਬਾਣੀ ਕਮਾਈਏ। ਸੋ ਗੁਰੂ ਦੇ ਲੜ ਝਾੜੂ ਦੇ, ਗੁਰੂ ਦੇ ਬਾਣੀ ਪੜ੍ਹਿਆ ਕਰ, ਨਾਮ ਜਪਿਆ ਕਰ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ।
ਕੋਈ ਨਾ, ਤੇਰੀ ਵੀ ਬਣ ਜੂ ਵਿੱਚੇ, ਬਣਾ ਦੇ।
ਆ ਲੈ ਭਰਾ।
ਪਿਆਰੇ
ਕਰਕੇ ਆਇਆ ਮੈਂ ਹੁਣ।
ਹਾਂ, ਹੁਣੇ ਗਏ ਨਿਕਲੇ।
ਨਿਮਰਤਾ ਦੇ ਵਿੱਚ ਰਹਿਣਾ, ਪ੍ਰੇਮ ਦੇ ਵਿੱਚ ਰਹਿਣਾ, ਕੌੜਾ ਬੋਲ ਨਾ ਬੋਲਣਾ, ਅੰਦਰ ਕੋਈ ਗੁੱਸਾ।